ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ ਹੈ। ਇਹ ਨੇੜੇ ਧਨੌਲਾ ਮੰਡੀ ਦੇ ਰਹਿ ਜਾਂਦਾ ਹੈ। ਬਰਨਾਲਾ ਸ਼ਹਿਰ ਵੀ ਆਪਾਂ ਨੂੰ ਪਤਾ ਧਨੌਲੇ ਦੇ ਬਿਲਕੁਲ ਨੇੜੇ ਆ। ਸੋ ਇਹ ਇਸ ਸਾਈਡ ਦਾ ਪਿੰਡ ਲੋਹਾਖੇੜਾ ਤੇ ਬਾਈ ਪ੍ਰਦੀਪ ਕੋਲ ਅੱਜ ਤੁਹਾਨੂੰ ਵੀਡੀਓ ਦਿਖਾ ਰਹੇ ਆ। ਰੂਟੀਨ 'ਚ ਵੀਡੀਓ ਵਿਖਾਈ ਦੀਆਂ ਤੇ ਹਰ ਰੋਜ਼ ਇੱਥੇ ਬਹੁਤ ਸਾਰੀਆਂ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਵੀ ਬਾਈ ਤੋਂ ਪਤਾ ਲੱਗਾ ਦੱਸੋ ਵੀ ਇੱਥੇ ਲਗਭਗ 20 ਗਾਵਾਂ ਜਿਹੜੀਆਂ ਸੂਈਆਂ ਸਵਾਈਆਂ ਜਾਂ ਗੱਭਣ ਹੈ, ਤੇ ਇਹਨਾਂ ਤੋਂ ਇਲਾਵਾ 13 ਹੀਫਰ ਹੈ ਜਿਹੜੀਆਂ ਪਹਿਲੇ ਸੂਏ ਵਾਸਤੇ ਗੱਭਣ ਹੈ, ਉਹ ਬਾਹਰ ਖੜੀਆਂ। ਮੈਂ ਤੁਹਾਨੂੰ ਉਹ ਵੀ ਵੀਡੀਓ 'ਚ ਦਿਖਾਊਂਗਾ, ਲਾਸਟ ਤੱਕ ਵੀਡੀਓ ਦੇਖਦੇ ਰਹੋ। ਪਸ਼ੂ ਜਿਹੜਾ ਜੱਚ ਜੇ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ, ਸੋ ਆਪਦੀ ਤਸੱਲੀ ਨਾਲ ਤੇ ਆਪਦੀ ਸਮਝ ਨਾਲ ਖਰੀਦਿਓ। ਇੱਥੇ ਹਰ ਟਾਈਮ ਹਰੇਕ ਤਰ੍ਹਾਂ ਦਾ ਪਸ਼ੂ ਵਿਕਰੀ ਵਾਲਾ ਹੁੰਦਾ, ਖਾਸ ਕਰਕੇ ਗਾਵਾਂ। ਆਓ ਬਾਈ ਨੂੰ ਮਿਲੀਏ ਤੇ ਕਰਦੇ ਹਾਂ ਗੱਲਬਾਤ ਦੋਸਤੋ ਪਹਿਲੇ ਨੰਬਰ ਵਾਲੀ ਗਾਂ। ਪ੍ਰਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਪ੍ਰਦੀਪ, ਅੱਜ 20 ਗਾਵਾਂ ਤੇ
20 ਵੈੜਾਂ ਨੇ ਬਾਈ, ਦੋ ਜਰਸੀ ਵੈੜਾਂ ਨੇ ਟੌਪ ਦੀਆਂ ਰਿਕਾਰਡ ਵਾਲੀਆਂ, ਤੇ ਬਾਕੀ ਬਾਈ 13 ਹੀਫਰ ਨੇ ਬਾਈ, ਪ੍ਰੈਗਨੈਂਟ ਹੀਫਰ, ਮੰਨ ਲਓ ਵੀ 2 ਮਹੀਨਿਆਂ ਦੀ ਕੱਚੀ, 2.5 ਦੀ ਮਹੀਨੇ ਦੀ ਕੱਚੀ, ਤੇ ਆਪਣੇ ਅਲੱਗ-ਅਲੱਗ ਫਾਰਮਾਂ ਤੋਂ ਪਰਚੇਜ ਕਰੀਆਂ ਹੋਈਆਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ,
ਬਾਕੀ ਟੋਟਲ ਰਿਕਾਰਡ ਵਾਲੀਆਂ ਨੇ, ਕਿਉਂਕਿ ਵੀ ਬਹੁਤ ਭਰਾਵਾਂ ਦੇ ਨਾ ਫੋਨ ਆਉਂਦੇ ਸੀ ਵੀ ਪਹਿਲਣਾ ਵੱਛੀਆਂ ਮਿਲ ਜਾਣ।
ਠੀਕ ਹੈ,
ਚਲੋ ਹਰੇਕ ਵੀਰ ਨੂੰ ਇਹ ਸ਼ੌਂਕ ਹੁੰਦਾ ਵੀ ਆਪਾਂ ਖੁਦ ਆਪਣੀ ਮਿਹਨਤ ਨਾਲ ਵੀ ਘਰੇ ਮਹੀਨਾ 2 ਮਹੀਨੇ ਤਿਆਰ ਕਰੀਏ ਜਾਨਵਰ।
ਹੂੰ ਹੂੰ
ਸਾਰੇ ਤਰ੍ਹਾਂ ਦੇ ਜਾਨਵਰ ਬਾਈ ਆਪਣੇ ਕੋਲੇ ਹੈਗੇ ਨੇ। ਰੇਟ ਆਪਾਂ ਵੀਡੀਓ 'ਚ ਸਾਰੀਆਂ ਦੀ ਦੱਸ ਹੀ ਦਵਾਂਗੇ। ਵੈੜਾਂ ਦੇ ਰੇਟ ਨੇ ਜਿਹੜੇ ਅੱਜ ਜ਼ਿਆਦਾ ਆਪਣੇ ਕੋਲੇ 85-90 ਹਜ਼ਾਰ ਰੁਪਏ ਤੋਂ ਸਟਾਰਟ ਨੇ।
ਠੀਕ ਹੈ।
ਹਾਂਜੀ, ਜਿਹੜੀ ਪਹਿਲੇ ਨੰਬਰ ਵਾਲੀ ਵੱਛੀ ਆ ਬਾਈ, ਕਰਮ ਵਾਲੀ ਬਹੁਤ ਪਿਆਰੀ ਵੱਛੀ ਆ।
ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਵਾਲੀ। ਹੂੰ
ਪਹਿਲਣ ਵੱਛੀ ਨੇ ਬਾਈ 28 ਕਿਲੋ ਦੁੱਧ ਦਿੱਤਾ ਹੋਇਆ। ਵੀ ਇਹ ਨਹੀਂ ਹੈਗਾ ਇਹ ਅਡਰ ਕੁਆਲਿਟੀ ਇੰਨੀ ਵਧੀਆ ਵੀ ਆਪਾਂ ਕਹਿੰਦੇ 40 ਦਿੱਤਾਗਾ, ਪਰ ਦੁੱਧ ਇਸ ਵਾਰ ਮੰਨ ਕੇ ਬਹੁਤ ਸੋਹਣੀ ਉਮੀਦ ਹੈ ਤੋਂ ਕਰਮ ਵਾਲੀ ਤੋਂ ਵੀ ਇਹਨੇ 30 ਕਿਲੋ ਤੋਂ ਬਾਈ ਬਾਹਰ ਦੁੱਧ ਦੇ ਦੇਣਾ।
ਹੂੰ ਠੀਕ ਹੈ, ਹਾਂ
ਬਹੁਤ ਪਿਆਰੀ ਵੈੜ ਆ ਬਾਈ।
ਠੀਕ ਹੈ।
ਤੇ ਰੇਟ ਬਾਈ ਇਹਦਾ ਆਪਾਂ ਵਾਜਬ ਰੱਖਿਆ 1,35,000 ਰੁਪਏ ਬਾਈ।
ਸੂਈ ਨੂੰ ਕਿੰਨਾ ਚਿਰ ਹੋ ਗਿਆ?
ਸੂਈ ਬਾਈ ਜੀ ਕੱਲ ਸੂਈ ਸੀ, ਤੇ ਮੰਨ ਕੇ ਚਲੋ ਮੌਕੇ ਤੇ 17-18 ਕਿਲੋ ਬੋਲੇ ਤੋਂ ਸਟਾਰਟ ਆ।
ਤੋਰ ਦਈਏ ਇਹਨੂੰ ਦੋਸਤੋ।
ਹਾਂ, ਤੋਰ ਦਿੰਦੇ ਬਾਈ, ਆਈ ਹੈਪੀ ਨੂੰ ਤੋਰੀ।
1,35,000 ਰੇਟ ਪਹਿਲੇ ਨੰਬਰ ਤੇ।
ਬੜਾ ਸੋਹਣਾ ਢਾਂਚਾ ਬਾਈ ਜੀ ਦਾ। ਜੇ ਇਦਾਂ ਦੀ ਵੱਛੀ ਮੰਨ ਲਾ ਦੁੱਧ ਤੇ ਆਈ, ਕਈ ਵਾਰ ਆਪਾਂ ਅੱਗੇ ਖੁਦ ਮੈਂ ਵੀ ਲਈਆਂ ਨੇ, 60-60 ਦੀਆਂ ਵੀ ਲਈਆਂ ਨੇ ਬਾਈ।
ਹੂੰ
ਆਪਣੇ ਲਈ ਸੀ ਇਹ ਕੱਚੀ ਵੈੜ ਲਈ ਆਪਣੇ ਸੱਜਣ ਮਿੱਤਰ ਤੋਂ ਆ।
ਠੀਕ ਹੈ, ਹਾਂ।
ਤੇ ਇਧਰ ਹੌਲੀ ਤੋਰੀ ਪਾਰ ਨੂੰ ਜਿਵੇਂ
ਸੋ ਦੋਸਤੋ ਹਵਾਨਾ ਇਹਦਾ ਦੇਖ ਲਓ, ਹਵਾਨਾ ਬਹੁਤ ਤਕੜਾ ਤਿਆਰ ਆ ਅੱਗੋਂ ਪਿੱਛੋਂ, ਉਹ ਤੁਸੀਂ ਸਾਹਮਣੇ ਦੇਖ
ਕੁਆਲਿਟੀ ਵੀ ਬਾਈ ਵੈੜ 'ਚ ਬਹੁਤ ਜ਼ਿਆਦੇ ਆ। ਬਰੀਡ ਵਾਲੇ ਮਾਮਲੇ ਦੇ ਵਿੱਚ ਕਿਸੇ ਭਰਾ ਨੇ ਘਰੇ ਸ਼ੌਂਕ ਨਾਲ 30 ਕਿਲੋ ਦੁੱਧ ਵਾਲੀ ਹੱਥੀਂ ਚਵਾਈ ਤੇ ਰੱਖਣੀ ਆ ਤਾਂ ਵੀ, ਤੇ ਮੰਨ ਲਓ ਮਸ਼ੀਨ ਤੇ ਲਾਉਣੀ ਆ ਤਾਂ ਵੀ, ਬਹੁਤ ਟੌਪ ਦਾ ਜਾਨਵਰ ਆ ਬਾਈ।
ਰਹੇ ਹੂੰ
ਬਾਕੀ ਰੇਟ ਬਾਈ ਅੱਜ ਦੇ ਹਿਸਾਬ ਨਾਲ ਜਿੱਦਾਂ ਦੀਆਂ ਵੈੜਾਂ ਦੀਆਂ ਕੀਮਤਾਂ ਨੇ, ਉਸ ਹਿਸਾਬ ਨਾਲ ਜਮੀ ਇਹਦਾ ਜਾਇਜ਼ ਰੇਟ।
ਹੂੰ ਸਹੀ।
ਪ੍ਰਦੀਪ ਬਾਈ, ਇਹ ਤੋਂ ਅੱਗੇ ਜਿਹੜੀ?
ਇਹ ਵੈੜ ਗੱਬਣ ਆ ਬਾਈ, ਹਲੇ ਲੈਂਦੀ ਆ 10-12 ਦਿਨ।
ਠੀਕ ਹੈ।
ਇਹ ਦੇ ਦਾਂਗੇ ਬਾਈ ਜੀ ਆਪਾਂ ਲੈਣ ਦੇਣ ਵਾਲਾ ਰੇਟ 1,15,000 ਰੁਪਏ ਦੀ।
ਠੀਕ ਹੈ।
ਅੱਗੇ ਵੈੜਾਂ ਨੇ ਜਿਹੜੀਆਂ ਬਾਈ ਤਾਜ਼ੀਆਂ ਸੂਈਆਂ ਨੇ, ਅੱਜ ਤੀਜਾ ਤੀਜਾ ਦਿਨ ਆ ਸੂਈਆਂ ਨੂੰ। ਐ ਮੰਨ ਲਓ ਵੀ ਚੰਗੀ ਦੁੱਧ ਵਧੀਆ ਕੇਅਰ ਤੇ ਬਾਈ, ਜਿਵੇਂ ਵੀ 25-25 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਭਰਾ ਲੈ ਲੇ। ਜੋੜੇ ਦੀ ਬਾਈ ਆਪਾਂ ਇਹਦੀ ਕੀਮਤ ਰੱਖੀ ਆ 95-95 ਹਜ਼ਾਰ ਰੁਪਏ। ਇਹ ਵੈੜ ਦੀ ਤੇ ਇਹ ਵੈੜ ਦੀ ਵੀ ਬਾਈ।
ਠੀਕ ਹੈ।
ਜੇ ਕੋਈ ਭਰਾ ਨੇ ਇਕੱਠੀਆਂ ਕੋਈ ਮੰਗਾਉਂਦਾ ਹੈਗਾ ਤਾਂ ਉਹਦੀ ਪਹੁੰਚ ਹੋ ਜੂਗੀ। ਬਹੁਤ ਸ਼ਾਨਦਾਰ ਲਿਓ, ਕੱਲੀ ਕੱਲੀ ਲੈਣੀ ਆ ਤਾਂ ਵੀ ਬਾਈ ਰੇਟ ਜਮਾ ਵਾਜਬ ਆ, 95,000 ਰੁਪਏ।
ਠੀਕ ਹੈ। 95 95 ਹਜ਼ਾਰ ਦੋਸਤੋ। ਇਹ ਤੋਂ ਅੱਗੇ ਬੈਠ ਬਾਈ।
ਇਹ ਬੱਚੀ ਬਾਈ ਤਾਜੀ ਸੂਈ ਆ, ਹਲੇ ਅੱਜ ਹੀ ਬੋਲਿਓ ਖਾਲੀ ਹੋਈ ਆ। ਤੇ ਇੱਕ ਤਾਂ ਇਹ ਵੱਛੀ ਇੱਕ ਲਾਸਟ ਤੇ ਇਹਨਾਂ ਦਾ ਰੇਟ ਬਾਈ ਫੋਨ ਤੇ ਕਰ ਲਾਂਗੇ, ਥੋੜੇ ਉੱਚੇ ਪਾ ਦਈਏ।
ਠੀਕ ਹੈ।
ਅੱਗੇ ਬਾਈ ਪਹਿਲਣ ਵੱਛੀ ਆ, ਚਾਰ ਦੰਦ, ਪਹਿਲਾ ਸੂਆ, ਬੜੀ ਪਿਆਰੀ ਵੱਛੀ ਆ ਬਾਈ।
ਹੂੰ
ਇਹ ਵੀ ਸਵੇਰੇ ਅੱਜ ਬੋਲਿਓ ਖਾਲੀ ਕੀਤੀ ਆ।
ਹੂੰ
ਦੁੱਧ ਕਰਮ ਵਾਲੀ ਬਾਈ ਨਾਰਮਲ ਜਾਂ ਮੰਨ ਕੇ 30 ਤੋਂ ਬਾਹਰ ਇਹਨੇ ਦੇ ਦੇਣਾ।
ਹੂੰ
ਥੋੜਾ ਫਰਸ਼ ਗਿੱਲਾ ਨਹੀਂ ਤਾਂ ਤੋੜ ਕੇ ਦਿਖਾ ਦਿੰਦੇ ਆਪਾਂ। ਲੰਬਾਈ ਚੜਾਈ ਬਹੁਤ ਆ ਬਾਈ ਇਹਦੀ ਕਰਮ ਵਾਲੀ ਦੀ। ਲੰਬਾਈ ਤਾਂ ਤੁਸੀਂ ਇਧਰੋਂ ਨਿਗਾਹ ਮਾਰ ਲਓ ਤੇ ਇਧਰੋਂ ਹਾਈਟ ਦਾ ਅੰਦਾਜ਼ਾ ਦੇਖ ਲਓ ਵੀ ਕਿੰਨੀ ਹੈ। ਬਹੁਤ ਵੱਡੀ ਵੱਛੀ ਆ ਬਾਈ, ਪਹਿਲਣ, ਚਾਰ ਦੰਦ।
ਫੁੱਲ ਹਾਈਟ। ਕੀ ਰੇਟ ਰਹੂ ਪੱਟੀ?
ਰੇਟ ਬਾਈ ਇਹਦੇ ਮਗਰ ਵੀਰੇ ਵੱਛੀ ਆ ਸੱਚ, ਭਰਾ ਰੱਖਦਾ ਵੀ ਸੀ 25,000 ਦੀ, ਤੇ ਮੈਂ ਆਖਿਆ ਵੀ ਚਲੋ ਜਿਹੜਾ ਵੀ ਭਰਾ ਹੁਣ ਅੱਗੇ ਲਊ, ਸਾਰੋ ਲਾਲਚ ਦਾ ਮਾਰੇ ਹਰੇਕ ਵੀਰ ਲੈਂਦਾ।
ਠੀਕ ਹੈ। ਹੂੰ ਹੂੰ
ਰੇਟ ਬਾਈ ਇਹ ਵੱਛੀ ਆਪਾਂ 1,85,000 ਦੀ ਦੇ ਦਾਂਗੇ।
ਠੀਕ ਹੈ।
ਹਾਂਜੀ।
ਇਹ ਤੋਂ ਅੱਗੇ ਵਾਈਟ।
ਅੱਗੇ ਜਿਹੜੀ ਇਹ ਵੈੜ ਆ ਬਾਈ, ਇਹ ਵੈੜ ਦੇ ਦਾਂਗੇ ਬਾਈ ਆਪਾਂ 1,75,000 ਰੁਪਏ ਦੀ।
ਕਿੰਨੇ ਕੁ ਦਿਨ ਲਊ?
ਥੋੜਾ ਨਾ ਬੱਚੇ ਨੇ ਇਹਨੇ ਮੂੰਹ ਲਾਤਾ ਤੇ ਬੱਚਾ ਮੂਹਰੇ ਖੜਾ ਸੀ। ਤਾਜੀ ਸੂਈ ਹੋਈ ਆ ਬਾਈ, ਬੋਲੇ ਚੋਂ ਖਾਲੀ ਆ।
ਓਕੇ, ਠੀਕ ਹੈ।
ਅੱਗੇ ਜਿਹੜੀ ਇਹ ਗਊ ਆ ਬਾਈ, ਰਿਕਾਰਡ ਸਾਰਾ ਟੋਟਲ ਫਾਰਮ ਦਾ ਲੱਗਿਆ ਹੋਇਆ, ਤੇ ਇਹ ਨੇ ਬਾਈ 40 ਕਿਲੋ ਦੁੱਧ ਜਮਾ ਜੈਨੂਅਨ ਦਿੱਤਾਗਾ। 15 ਤੋਂ 20 ਦਿਨਾਂ ਦੀ ਅੱਜ ਇਹ ਕੱਚੀ ਆ। ਅੱਜ ਵਾਲਾ ਰੇਟ ਬਾਈ ਇਹਦਾ 1.25 ਲੱਖ ਰੁਪਈਆ।
1,25,000।
ਹਾਂਜੀ।
ਠੀਕ ਹੈ।
ਕਿ ਬਾਈ 10 ਦਿਨਾਂ ਦੀ ਕੱਚੀ ਆ, ਤੇ ਨਾੜਾਂ ਜੇ ਇਹਦੇ ਦੇਖੀ ਨਾ ਬਾਈ, ਜਿਵੇਂ ਬਾਹਰਲੀਆਂ ਗਾਈਆਂ ਦਾ ਕੱਲੇ ਕੱਲੇ ਸਾਰੇ ਅੱਡਰ ਦੇ ਚਾਰੇ ਪਾਸੇ ਬਾਈ ਨਾੜਾਂ ਹੀ ਨਾੜਾਂ ਨੇ, ਅੱਗੋਂ ਪਿੱਛੋਂ ਸਾਰੇ ਕਿਤੇ।
ਹੂੰ
ਤੇ ਰੇਟ ਬਾਈ ਇਹਦਾ ਵੀ ਆਪਾਂ 1.25 ਲੱਖ ਰੁਪਏ ਰੱਖਿਆ ਹੈਗਾ।
1.25 ਲੱਖ।
ਬਹੁਤ ਸ਼ਾਨਦਾਰ ਵਹਿੜਾਂ ਨੇ ਬਾਈ, ਆਪਾਂ ਗਿੱਲਾ ਕਰਕੇ ਥੋੜਾ ਤੋੜ ਕੇ ਦਿਖਾ ਦਿੰਦੇ, ਇਹਦੇ ਨਾੜਾਂ ਦੇਖ ਲਓ ਕਿੱਦਾਂ ਦੀਆਂ ਨੇ।
ਹੂੰ ਜਰਸੀ।
ਅੱਗੇ ਬੈੜ ਬਾਈ ਆਪਾਂ ਫਾਰਮ ਚੋਂ ਪਰਚੇਜ ਕੀਤੇ, ਰਕੇਸ਼ ਗੇਟ ਖੋਲਾ ਤੋੜ ਦਾਂਗੇ ਪੁੱਤ। ਫਾਰਮ ਚੋਂ ਲਈ ਆ ਬਾਈ ਬੈੜ, 33 ਕਿਲੋ ਦੁੱਧ ਬਾਈ ਨੇ ਆਪਾਂ ਨੂੰ ਦੱਸਿਆ ਬਾਈ ਇਹਦਾ ਚੋਇਆ, ਤੇ ਮੰਨ ਲਓ ਵੀ 10 ਦਿਨਾਂ ਦੀ ਕੱਚੀ ਆ ਇਹ।
ਠੀਕ ਹੈ। ਭਾਅ ਕੀ ਰਹੂਗਾ?
ਰੇਟ ਬਾਈ 2,05,000 ਰੁਪਏ ਦੀ ਆਪਾਂ ਡਿਮਾਂਡ ਰੱਖੀ ਹੈਗੀ।
2.5। ਠੀਕ ਹੈ।
ਬੈੜ ਆ ਬਾਈ ਜਿਹਨੂੰ ਕਹਿੰਦੇ ਹੁੰਦੇ ਨੇ, ਜਿਹੜੇ ਭਰਾ ਕਹਿੰਦੇ ਨੇ ਵੀ 30 ਤੋਂ 35 ਕਿਲੋ ਵਾਲੀ ਜਰਸੀ ਲੈਣੀ ਆ, 6 ਦੰਦ ਆ ਬਾਈ, ਦੂਜਾ ਸੂਆ, ਬਹੁਤ ਵਧੀਆ ਸੋਹਣੀ ਤਿਆਰ ਹੋਣੀ ਆ, ਤੇ ਢਾਂਚਾ ਤਾਂ ਬੇਕਮਾਲੀ ਆ। ਬਰੀਡ, ਨਸਲ, ਹਾਈਟ।
ਕਮਾਲ ਹੀ ਬਈ, ਹਜੇ 10 ਦਿਨਾਂ ਦੀ ਕੱਚੀ ਆ ਦੋਸਤੋ, ਬੜੀ ਤਕੜੀ ਤਿਆਰ ਹੋਣੀ ਹੈ ਜਰਸੀ ਇਹ।
ਚਲੋ ਬਹੁਤ ਵਧੀਆ ਵੈੜ ਆ ਬਾਈ। ਬਸ ਪੁੱਤ ਬਸ।
ਇਹ ਤੋਂ ਅੱਗੇ ਬਾਈ?
ਅੱਗੇ ਬਾਈ ਇਹ ਦੂਜਾ ਸੂਆ ਵੈੜ ਆ ਗਈ। ਇਹਦਾ ਲੈਣ ਦੇਣ ਵਾਲਾ ਰੇਟ ਬਾਈ ਜੀ 1,15,000 ਰੁਪਏ।
ਠੀਕ ਹੈ।
ਆਪਾਂ ਪਹਿਲਾਂ ਵੀ ਗੱਲ ਕਰੀਏ ਬਾਈ, ਰੇਟ ਆਪਣੇ ਕੋਲੇ ਅੱਜ ਸਾਰੇ ਨੇ, ਕੋਈ ਵੀ ਭਰਾ ਕਿਤੋਂ ਚੱਲ ਕੇ, ਉਹ ਜਾਨਵਰ ਵੀ ਟੌਪ ਦੇ ਨੇ, ਰੇਟ ਵੀ ਜਾਇਜ਼ ਨੇ। ਅੱਗੇ ਜਿਹੜੀ ਜਰਸੀ ਆ ਬਾਈ, ਇਹਨੇ 23 ਕਿਲੋ ਦੁੱਧ ਦਿੱਤਾ ਹੈ ਪਹਿਲਾਂ ਨੇ। ਤੋਰੀ ਪੁੱਤ। ਦੂਜਾ ਸੂਆ ਬਾਈ, ਅੱਜ ਦੇ 10 ਦਿਨ ਬਾਕੀ ਆ।
ਮੈਟ ਤੇ ਤੋਰ
ਜਾਂ ਅੰਦਰ ਮੈਟ ਤੇ ਤੋਰ ਲਈ ਪੁੱਤ। ਹਲੇ ਐ ਮੰਨ ਲਓ ਬਾਈ 10 ਦਿਨ ਬਾਕੀ ਆ ਤੇ ਤਿਆਰੀ ਬੜੀ ਸੋਹਣੀ ਕਰਨੀ ਇਹਨੇ।
ਰੇਟ ਕੀ ਰਹਿਣਾ ਪ੍ਰਦੀਪ?
ਰੇਟ ਬਾਈ ਇਹਦਾ ਰੱਖਿਆ ਆਪਾਂ 1,17,000 ਰੁਪਏ ਅੱਜ ਵਾਲਾ।
ਬਸ ਇੱਥੋਂ ਹੀ ਘੁਮਾ ਲਾ ਰਕੇਸ਼। 1,17,000 ਦੋਸਤੋ। ਥੋੜੀ ਫਰਸ ਬਾਈ ਦੀ ਨਾ ਤਿਲਕਣ ਵਾਲੀ ਹੋ ਗਈ। ਬਾਕੀ ਜਦੋਂ ਸਿਆਲ ਆ ਗਿਆ, ਬਾਹਰ ਬੰਨ ਕੇ ਗਾਵਾਂ ਖੁੱਲੀਆਂ ਤੋਂ।
ਬਹੁਤ ਵਧੀਆ ਬਾਈ ਵੱਛੀ ਆ ਜਰਸੀ, ਜਿਵੇਂ ਕਹਿੰਦੇ ਮੈਂ ਤੋਹਫਾ ਹੀ ਆ। ਕਰਮ ਵਾਲੀ ਕਿਸੇ ਪਾਸੇ ਹੱਥ ਧਰਾ ਨਹੀਂ ਹੈਗਾ। ਜਿਹੜਾ ਅੱਜ ਵਾਲਾ ਰੇਟ ਇਹਦਾ, ਅੱਜ ਵਾਲਾ ਰੇਟ ਆਪਾਂ ਰੱਖਿਆ ਬਾਈ, ਜੇ ਅੱਗੇ ਜਾ ਕੇ ਉਹ ਸਮੇਂ ਦੀ ਗੱਲ ਆ, ਖੜ ਕੇ ਮਹਿੰਗੀਆਂ ਵੀ ਹੋ ਜਾਂਦੀਆਂ, ਸਸਤੀਆਂ ਵੀ ਹੋ ਜਾਂਦੀਆਂ।
ਠੀਕ ਹੈ।
ਇਹ ਥੱਲੇ ਕਿੰਨੀ ਕੁ ਬੋਲੀ ਹੁਣ? ਇਹ ਬਾਈ ਅੱਜ ਦੂਜਾ ਦਿਨ ਆ ਵੱਛੀ ਨੂੰ ਸੂਈ ਨੂੰ। 22-23 ਕਿਲੋ ਬੋਲੇ ਤੋਂ ਸਟਾਰਟ ਆ।
ਠੀਕ ਹੈ।
ਦੁੱਧ ਪਹਿਲਣ ਵੱਛੀ ਨੇ 40 ਕਿਲੋ ਦਿੱਤਾ ਹੈ, ਜੇਰ ਵਗੈਰਾ ਕੰਪਲੀਟ ਆ ਬਾਈ। ਇਹ ਬਾਈ 2,35,000 ਰੁਪਏ ਦੀ ਵੱਛੀ ਦੇਵਾਂਗੇ ਆਪਾਂ।
ਠੀਕ ਹੈ।
ਮੇਲ ਨੂੰ ਇਹਨੇ ਜਨਮ ਦਿੱਤਾਗਾ ਤੇ ਢਾਂਚਾ ਤੁਸੀਂ ਵੇਖ ਲਓ ਮਗਰੋਂ, ਇਧਰੋਂ ਅੱਗੋਂ ਪਿੱਛੋਂ। ਅੱਜ ਤੀਸਰਾ ਦਿਨ ਹੋ ਗਿਆ ਬਾਈ ਸੂਈ ਨੂੰ। ਹੁਣ 22-23, 22-23 ਕਿਲੋ ਬੋਲੀ ਜਮਾ ਰੈਡੀ ਆ।
ਠੀਕ ਹੈ, ਬੜੀ ਤਕੜੀ ਗਾਂ।
ਬਹੁਤ ਟੌਪ ਦੀ ਗਾਂ ਬਾਈ। ਅਡਰ ਦੀ ਕੁਆਲਿਟੀ ਵੀ ਇੰਨੀ ਪਿਆਰੀ ਬਣਾਈ ਆ ਤੇ ਬਾਕੀ ਕੋਈ ਮਰਜ਼ੀ ਭਰਾ ਲੈ ਜੇ ਬਾਈ, ਜਮਾ ਖਰਾ ਜਾਂ 40 ਕਿਲੋ ਦੁੱਧ ਇਹਨੇ ਦੇ ਦੇਣਾ।
ਠੀਕ ਹੈ। ਚੰਗੇ ਕੱਦ ਕਾਠ ਦੀ ਇਹ ਵੈੜ ਆ ਦੱਸੋ। ਹਵਾਨੇ ਦੇ ਉੱਤੇ ਨਾੜਾਂ ਚੰਗੀਆਂ, ਥਣ ਵੀ ਸੋਹਣੇ ਆ। ਸੋ ਕੁਛ ਬਾਹਰ ਵੈੜਾਂ ਹੈਗੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਪ੍ਰਦੀਪ ਬਾਈ, ਸਾਰਾ ਇਹ ਜਿਹੜਾ ਮਾਲ?
ਇਹ ਮਾਲ ਬਾਈ ਆਪਣਾ ਸਾਰੀਆਂ ਵੈੜਾਂ ਟੋਟਲੀ ਫਾਰਮ ਚੋਂ ਖਰੀਦੀਆਂ ਹੋਈਆਂ ਨੇ। ਤੇ ਰੇਟ ਇਹਨਾਂ ਦੇ ਵਿੱਚ ਵੈੜਾਂ ਦੇ ਆਪਾਂ ਨਾਲ ਹੁੰਦੀ ਦੱਸ ਦਾਂਗੇ। ਜਿੱਦਾਂ ਬਾਈ ਇਹ ਦੋ ਦੰਦ ਵੱਛੀ ਆ ਤੇ 1.5 ਮਹੀਨਾ ਇਹਦਾ ਬਾਕੀ ਆ ਕਰਮਾਂ ਵਾਲੀ ਦਾ। ਫੁੱਲ ਵੱਡੇ ਢਾਂਚੇ ਦੀ ਆ। ਤੇ ਇਹਦੀ ਬਾਈ ਜਿਹੜੀ ਕੀਮਤ ਆ ਅੱਜ ਵਾਲੀ 1,80,000 ਰੁਪਏ ਬਾਈ।
ਠੀਕ ਹੈ, 1.5 ਮਹੀਨਾ ਰਹਿੰਦਾ।
1.5 ਮਹੀਨਾ ਰਹਿੰਦਾ ਬਾਈ, ਦੋ ਦੰਦ ਆ, ਦੇਖ ਲਓ ਕੁਆਲਿਟੀ ਦੇਖ ਲਓ ਵੀ ਜਿਹੜਾ ਬਰੀਡ ਵਾਲਾ ਜਾਨਵਰ ਆ ਬਾਈ ਉਹ ਰਲਦਾ ਨਹੀਂ ਹੁੰਦਾ। ਇਹਦੀ ਕੁਆਲਿਟੀ, ਅੱਡਰ ਦੀ ਕੁਆਲਿਟੀ ਹੁਣੀ ਵੇਖ ਲਓ ਵੀ ਕਿੱਦਾਂ ਦੀ ਆ, ਸ਼ਾਨਦਾਰ।
ਦੋਸਤੋ, ਬਲੈਕ ਰੰਗ ਦੀ ਜਿਹੜੀ ਤੁਰੀ ਫਿਰਦੀ ਹੈ, ਕੁਛ ਖੜੀਆਂ ਹੀ ਦਿਖਾ ਦਿੰਨੇ ਇੱਥੇ, ਬਾਹਰ ਗਰਮੀ ਵੀ ਹੈ।
ਅੱਗੇ ਬਾਈ ਇਹ ਵੱਛੀ ਆ ਗਈ ਬਾਈ ਜੀ ਖੀਰੀ, 40 127 ਦੀ ਸੀਮਨ ਦੀ ਆ। ਰਕੇਸ਼ ਤੋਰੀਂ ਮਾੜੀ ਪੁੱਤ ਨੂੰ। ਖੀਰੀ ਵੱਛੀ ਆ ਬਾਈ, ਦਿਨ ਇਹਦੇ ਅੱਜ ਰਹਿੰਦੇ ਨੇ 15 ਤੇ ਬਹੁਤ ਟੌਪ ਦੇ ਆਪਾਂ ਫਾਰਮਰ ਤੋਂ, ਭਰਾ ਤੋਂ ਲਈ ਆ, ਆਪਣੇ ਨਾਲ ਜੁੜਿਆ ਵੀ ਹੋਇਆ ਚੈਨਲ ਤੇ ਉਹ। ਤੇ ਬਹੁਤ ਚੰਗੇ ਬਲੱਡ ਲਾਈਨ ਦੀਆਂ ਵੱਛੀਆਂ ਨੇ ਬਾਈ ਇਹ ਸਾਰੀਆਂ ਹੀ।
ਇਹਦਾ ਰੇਟ ਕੀ ਰਹਿਣਾ ਪੱਪੀ?
ਰੇਟ ਬਾਈ ਇਹ ਵੱਛੀ ਦੇ 2,10,000 ਰੁਪਏ ਆਪਾਂ ਨੇ ਰੇਟ ਰੱਖਿਆ ਇਹਦਾ। ਢਾਂਚਾ ਦੇਖ ਲਓ ਵੀ ਦੁੱਧ ਦੰਦ ਖੀਰੀ ਆ ਹਲੇ ਤੇ ਭਲਾਂ ਪਾਉਣੀਆਂ ਚਾਲੂ ਕਰ ਗਈ ਕਰਮਾਂ ਵਾਲੀ, ਢਾਂਚਾ ਬੜਾ ਪਿਆਰਾ ਬਾਈ।
ਅੱਛਾ, 15 ਦਿਨ ਹਜੇ।
ਹਾਂ ਹਾਂ ਬਾਈ। ਜਾਤ ਨਸਲ ਬਰੀਡ ਬਹੁਤ ਜ਼ਿਆਦੇ ਆ।
ਸੋ ਇਹ ਦੱਸੋ ਤੁਸੀਂ ਵੱਛੀ ਦੇਖ ਲਈ, ਇਦੋਂ ਅੱਗੇ ਕੁਛ ਹੋਰ ਵਹਿੜਾਂ ਤੁਹਾਨੂੰ ਦਿਖਾ ਦਿੰਦੇ ਆ ਨਾਲ।
ਇਹ ਜਗਜੀਤ ਵੀਰੇ ਵੱਛੀ 6.5 ਮਹੀਨਿਆਂ ਦੀ ਪ੍ਰੈਗਨੈਂਟ ਆ। ਇੱਧਰ ਸਾਈਡ ਤੋਂ ਦਿਖਾ ਦਿਓ ਲੰਬਾਈ ਚੌੜਾਈ ਇਹਨਾਂ ਦੀ।
ਪ੍ਰਦੀਪ, ਕੀ ਰੇਟ ਰਹਿਣਾ ਬਾਈ ਇਹਦਾ?
ਰੇਟ ਬਾਈ ਆਪਾਂ ਦੱਸ ਦਿੰਦੇ ਹਾਂ ਤੁਹਾਨੂੰ। ਅੱਗੇ ਵੱਛੀ ਨਾਲ ਵਾਲੀ ਆ ਗਈ ਬਾਈ ਜੀ 7 ਮਹੀਨਿਆਂ ਦੀ, 7 ਤੋਂ ਪਲੱਸ ਚੈੱਕ ਪਾਸ ਆ। ਇਹਦਾ ਧੱਕਾ ਬਹੁਤ ਕਰਦੀਆਂ ਇਹ।
ਬਾਈ ਖੜੀਆਂ ਹੀ ਦਿਖਾ ਦੇ, ਕੋਈ ਚੱਕਰ ਨਹੀਂ।
ਇੱਧਰ ਮੂੰਹ ਮਾ ਦਿਖਾ ਦਿੰਦੇ ਆ ਬਾਈ, ਕਈ ਵਾਰ ਭਰਾ ਕਹਿੰਦੇ ਨੇ। ਇੱਧਰ ਨਜ਼ਰ ਮਰਵਾ ਦਿਓ ਜੀ।
ਸੋ ਦੋਸਤੋ ਇਹ ਵਹਿੜਾਂ ਨੂੰ ਵੈਸੇ ਦੇਖ ਲਓ।
ਤੇ ਅੱਗੇ ਵੀਰ ਜੀ ਇਹ ਆ ਗਈ 7 ਤੋਂ ਪਲੱਸ ਇਹ ਗੱਭਣ ਆ। 6.5 ਦੀ ਇਹ ਆ ਗਈ ਜੀ। ਇਹ ਚਾਰੇ ਵੱਛੀਆਂ ਜੇ ਕਿਸੇ ਭਰਾ ਨੇ ਇਕੱਠੀਆਂ ਖਰੀਦਣੀਆਂ ਨੇ ਬਾਈ, ਤਾਂ 1,32,000 ਦੀ ਐਵਰੇਜ ਦੇ ਵਿੱਚ ਆਪਾਂ ਇਕੱਠੀਆਂ ਦੇ ਦਾਂਗੇ। ਜੇ ਕੋਈ ਕਵੇ ਵੀ ਕੱਲੀ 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 ਵਾਲਾ ਰੇਟ ਬਾਈ ਜੀ, ਕੱਲੀ ਕੱਲੀ ਵਾਲਾ ਅਲੱਗ ਹੋਊਗਾ।
ਠੀਕ ਹੈ, ਪੁੱਠਾ 1.32 ਦੇ।
ਹਾਂ ਬਾਈ, ਚਾਰੇ ਵੱਛੀਆਂ ਟੌਪ ਬਲੱਡ ਲਾਈਨ ਦੀਆਂ ਨੇ। ਅੱਗੇ ਵੱਛੀ ਬਾਈ ਜੀ ਚਾਰ ਦੰਦ ਆ। 45 ਦਿਨ ਇਹਦੇ ਪੂਰੇ ਰਹਿੰਦੇ ਨੇ ਕਾਪੀ ਦੇ ਹਿਸਾਬ ਨਾਲ। ਤੇ ਬਰੂਟ ਦੇ ਸੀਮਨ ਦੀ ਆਪ ਆ, ਪੈਪਰ ਤੋਂ ਅੱਗੇ ਇਹ ਗੱਭਣ ਆ, ਉਹਨਾਂ ਦਾ ਵੀ ਸਾਰਾ ਰਿਕਾਰਡ ਆ। ਦੇਖੋ ਵੱਛੀ ਕਿੱਦਾਂ ਦੀ ਆ। ਇਹ ਵੱਛੀ ਬਾਈ ਆਪਾਂ ਰੇਟ ਰੱਖਿਆ ਇਹਦਾ ਦੇਣ ਲੈਣ ਵਾਲਾ 1,47,000 ਰੁਪਈਆ।
ਇਦੋਂ ਅੱਗੇ?
ਅੱਗੇ ਜਿਹੜੀ ਪਹਿਲਣ ਵੱਛੀ ਹੈ ਬਾਈ, ਇਹਦਾ ਰੇਟ ਆਪਾਂ ਨੇ ਰੱਖਿਆ ਬਾਈ ਜੀ 90,000 ਰੁਪਈਆ। ਇਹਦੇ ਤਾਂ ਦਿਨ ਹੀ ਮੰਨ ਕੇ 10 ਤੋਂ 15 ਰਹਿੰਦੇ ਆ ਜੀ।
ਜਿਹੜੀ ਇਹ
ਅੱਗੇ ਦੂਜਾ ਸੂਆ ਵੱਛੀ ਆ ਗਈ ਬਾਈ, ਇਹਦਾ ਰੇਟ ਰੱਖਿਆ ਆਪਾਂ 1,45,000 ਰੁਪਈਆ ਬਾਈ। ਪਹਿਲਣ ਨੇ 30 ਕਿਲੋ ਦੁੱਧ ਦਿੱਤਾ। ਇਹ ਸਟ੍ਰਾਈਕਰ ਦੇ ਸੀਮਨ ਦੀ ਆ ਬਾਈ। ਅੱਗੇ ਜਿਹੜੀ ਇਹ ਵੈੜ ਆ ਬਾਈ, ਫਿਕਸ ਜਿਹੇ ਹਵਾਨੇ ਦੀ ਆ, ਦੁੱਧ ਦਾ 25-26 ਕਿਲੋ ਦਿੱਤਾ, ਇਹਦਾ ਵੀ ਰੇਟ ਬਾਈ ਜੀ 90,000 ਰੁਪਏ ਰੱਖਿਆ ਆਪਾਂ ਨੇ।
ਠੀਕ ਹੈ।
ਤੇ ਅੱਗੇ ਜਿਹੜੀ ਇਹ ਵੈੜ ਆ ਬਾਈ, ਆਪਾਂ ਬਹੁਤ ਵਧੀਆ ਆਪਣੇ ਭਰਾ ਤੋਂ, ਫਾਰਮ ਵਾਲੇ ਤੋਂ ਲਈ ਆ। ਤੇ ਦੁੱਧ ਦਾ ਰਿਕਾਰਡ ਤਾਂ ਵੀਰੇ ਜੀ ਇਹਦਾ ਇੰਨਾ ਕੁ ਜ਼ਿਆਦਾ ਚੰਗਾ ਹੈਗਾ, ਇਹ 15 ਦਿਨਾਂ ਦੀ ਕੱਚੀ ਕੱਚੀ ਆ। ਦੁੱਧ ਇਹਨੇ ਮੰਨ ਕੇ 37 ਤੋਂ 38 ਕਿਲੋ ਦੁੱਧ ਇਹਨੇ ਦਿੱਤਾ ਹੋਇਆ। ਪਿਛਲੇ ਸਾਲ ਦੇ ਤੇ ਨਾ ਲਾਗਿਆਂ ਦੇ ਪਹਿਲਣ ਵੱਛੀ ਦੇ ਵੀ ਦਾਗ ਪਏ ਪਏ ਨੇ, ਦੇਖ ਲਓ। ਜਦੋਂ ਤਿਆਰੀ ਤੇ ਆਈ ਸੀ ਲਾਗੇ ਲਾਗੇ ਸੀ ਮੰਨ ਲਓ।
ਸਹੀ ਹੈ।
ਤੇ ਇਹਦਾ ਰੇਟ ਬਾਈ ਆਪਾਂ ਰੱਖਿਆ 1,15,000 ਰੁਪਇਆ।
ਠੀਕ ਹੈ।
ਅੱਗੇ ਬਾਈ 6 ਮਹੀਨੇ ਦੀ ਗੱਭਣ ਜਰਸੀ ਆ। ਤੇ ਇਹਦਾ ਰੇਟ ਰੱਖਿਆ ਬਾਈ ਜੀ ਆਪਾਂ 80,000 ਰੁਪਇਆ, ਕਿਸੇ ਭਰਾ ਨੇ ਮੰਨ ਕੇ ਤਿਆਰ ਕਰਕੇ ਵੇਚਣੀ ਹੁੰਦੀ ਆ। ਅੱਗੇ ਬਾਈ ਜੀ ਇਹ ਵੈੜ 1.5 ਮਹੀਨੇ ਦੀ ਕੱਚੀ ਆ, ਇਹ ਵੀ ਸਾਰੀਆਂ ਫਾਰਮ ਚੋਂ ਹੀ ਆਈਆਂ ਬਾਈ ਇਹ। ਇਹ ਵੈੜ ਦਾ ਰੇਟ ਰੱਖਿਆ ਬਾਈ ਜੀ ਆਪਾਂ 90,000 ਰੁਪਇਆ।
ਠੀਕ ਹੈ।
ਸਾਰੇ ਜਾਨਵਰਾਂ ਦੇ ਬਾਈ ਰੇਟ ਆਪਣੇ ਕੋਲੇ ਹਰੇਕ ਬੰਦੇ ਭਰਾ ਦੇ ਉਹਦੇ ਲਈ ਨੇ। ਅੱਗੇ ਜਿਹੜੀ ਵੱਛੀ ਆ ਬਾਈ, ਇਹ ਫਾਰਮ ਚੋਂ ਲਈ ਆਪਾਂ ਨੇ। ਪਤਾ ਨਹੀਂ ਬਾਈ ਕਿਹੜਾ CRI ਵੀ ਪਤਾ ਨਹੀਂ ਕਿਹੜੇ ਸੀਮਨ ਦੀ ਤਾਂ ਇਹ ਆਪ ਆ ਬਾਈ। ਤੇ ਦੁੱਧ ਇਹਨੇ ਪਹਿਲਾਂ ਨੇ ਦਿੱਤਾ 28 ਕਿਲੋ, ਹੁਣ ਦੂਜਾ ਸੂਆ, ਇਹਦਾ ਰੇਟ ਰੱਖਿਆ ਬਾਈ ਜੀ ਆਪਾਂ 1,10,000 ਰੁਪਇਆ।
ਠੀਕ ਹੈ।
ਅੱਗੇ ਜਿਹੜੀ ਇਹ ਵੈੜ ਆ ਬਾਈ, ਇਹ ਵੈੜ 2 ਮਹੀਨਿਆਂ ਦੀ ਕੱਚੀ ਆ। ਤੇ ਪ੍ਰੋਪਰ ਰਿਕਾਰਡ ਆ, ਦੁੱਧ ਬਾਈ ਨੇ ਦੱਸਿਆ ਵੀ 42 43 ਕਿਲੋ ਦੁੱਧ ਅਸੀਂ ਚੋਇਆ, ਡਰਾਈ ਇਹ ਸਾਰੀਆਂ ਗਾਵਾਂ ਨੇ ਬਾਈ, ਵੀ ਕੋਈ ਗਾਂ ਦੁੱਧ ਅੱਧ ਨਹੀਂ ਉਹ। ਤੇ ਇਹਦਾ ਰੇਟ ਬਾਈ ਅੱਜ ਵਾਲਾ 95,000 ਰੁਪਇਆ।
ਠੀਕ ਹੈ।
ਤੇ ਅੱਗੇ ਬਾਈ ਇੱਧਰ ਦੋ ਵੱਛੀਆਂ ਇੱਧਰ ਫਿਰਦੀਆਂ ਨੇ।
ਇਹ ਬਾਈ 6-6 ਮਹੀਨੇ ਦੀਆਂ ਪ੍ਰੈਗਨੈਂਟ ਨੇ। ਕਿਉਂਕਿ ਬਾਈ ਇਹ ਜਾਨਵਰ ਸਾਰੇ ਟੋਟਲੀ ਆਪਾਂ ਬਰੀਡਰ ਹੀ ਲਏ ਨੇ ਜਿੰਨੇ ਹੈਗੇ ਨੇ। ਇਹ ਵੱਛੀਆਂ ਬਾਈ ਇੱਕ 65 65 ਦੀਆਂ ਦੇ ਦਾਂਗੇ ਆਪਾਂ।
ਠੀਕ ਹੈ।
ਆ ਗਈ ਤੁਹਾਡੇ ਪਿੱਛੇ ਇੱਕ। ਹੁਣ ਅੱਡਰ ਦੀ ਕੁਆਲਿਟੀ ਇਹਨਾਂ ਦੀ ਹੁਣ ਵੇਖ ਲਓ ਵੀ ਕਿੱਦਾਂ ਦੀਆਂ ਨੇ, ਕਿਉਂਕਿ ਬਈ ਇਦਾਂ ਦੇ ਜਾਨਵਰ ਬਹੁਤ ਰੇਅਰ ਘੱਟ ਮਿਲਦੇ ਨੇ। ਹੁਣ ਜਿਹੜੇ ਵੀ ਮਰਜ਼ੀ ਅਸੀਂ ਫਾਰਮ 'ਚ ਜਾਂਦੇ ਆ, ਪਹਿਲੇ ਨੰਬਰ ਤੇ ਹਰੇਕ ਭਰਾ ਇਹੀ ਕਹਿੰਦਾ ਵੀ ਪਰ ਹੈੱਡ 2 ਲੱਖ ਨੂੰ ਵੱਛੀ ਦੇਵਾਂਗੇ ਸਾਂਟ ਕੇ। ਵੀ ਹੁਣ ਆਪਾਂ ਇਕੱਠੀਆਂ ਕਰ ਰੱਖੀਆਂ ਨੇ ਅਲੱਗ-ਅਲੱਗ ਫਾਰਮਾਂ 'ਚ ਜਿਵੇਂ ਵੀ ਲਈਆਂ ਨੇ, ਵੀ ਹੁਣ ਜਿਵੇਂ ਉਹ ਚਾਰ ਵੱਛੀਆਂ ਕੋਈ ਵੀ ਭਰਾ ਲੈਂਦਾ, ਬਰੀਡ ਕੁਆਲਿਟੀ ਉਹਨਾਂ ਦੀ ਤੁਸੀਂ ਦੇਖ ਲਓ ਵੀ ਕਿੱਦਾਂ ਦੀ ਆ।
ਸਹੀ ਹੈ।
ਵਾਜਬ ਰੇਟ ਤੇ ਨੇ ਜਮਾ।
ਸਹੀ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇਹ ਨਗ ਤੁਹਾਨੂੰ ਕਾਫੀ ਦਿਖਾਤੇ ਆ, ਤਸੱਲੀ ਤੁਸੀਂ ਕਰਿਓ। ਧੰਨਵਾਦ।